ਨਮੋ ਸ਼ਿਵਾਏ। ਬੋਲੋ ਮੇਰੇ ਸ਼ੰਕਰ ਭਗਵਾਨ ਕੀ ਜੈ। ਇਹ ਅਸੀਂ ਲਵ ਪਲਾਈਵੁੱਡ ਗਲਾਸ ਹਾਊਸ, ਮਜੀਠਾ ਰੋਡ, ਅੰਮ੍ਰਿਤਸਰ ਤੋਂ ਬੋਲ ਰਹੇ ਹਾਂ। ਅਸੀਂ ਹਰ ਸਾਲ ਭਗਵਾਨ ਸ਼ੰਕਰ ਦਾ ਗੁਣਗਾਨ ਕਰਨੇ ਆ। ਸ਼ਿਵਰਾਤਰੀ ਦੇ ਅਸੀਂ ਸਗੋਂ ਉਸ ਅ, ਲੰਗਰ ਨਹੀਂ ਲਗਾ ਸਕਦੇ, ਅਸੀਂ ਭੰਡਾਰਾ ਕੁਝ ਦਿਨ ਬਾਅਦ ਲਗਾਉਂਦੇ ਹਾਂ ਤਾਂ ਕਿ ਲੋਕੀ ਦੀ ਸ਼ਰਧਾ ਬਣੀ ਰਹੇ, ਖਾਣ ਪੀਣ ਦੀ ਸ਼ਰਧਾ ਬਣੀ ਰਹੇ। ਅਸੀਂ ਭਗਵਾਨ ਅੱਗੇ ਪ੍ਰਾਰਥਨਾ ਕਰਨੇ ਆ ਕਿ ਇਹ ਇਹ ਲੰਗਰ ਸਭ ਦੇ ਸੁੱਖ ਸ਼ਾਂਤੀ ਦੇਵੇ। ਜਿੱਥੇ ਤੇ ਸ਼ਾਂਤੀ ਨਹੀਂ ਹੈ, ਲੋਕ ਪਰੇਸ਼ਾਨ ਹੋ ਰਹੇ ਨੇ, ਉਹਨਾਂ ਭਗਵਾਨ ਸੁੱਖ ਸ਼ਾਂਤੀ ਦੇਵੇ ਤਾਂ ਕਿ ਲੋਕ ਖੁਸ਼ੀਆਂ ਮਨਾਉਂਦੇ ਰਹਿਣ, ਅ, ਖੁਸ਼ ਸਦ ਸਦਭਾਵਨਾ ਨਾਲ ਵੱਧਦੇ ਜਾਣ, ਤਰੱਕੀਆਂ ਕਰਦੇ ਜਾਣ। ਸਾਡੇ ਭਗਵਾਨ ਸ਼ੰਕਰ ਦਾ ਇਹ ਪ੍ਰਾਰਥਨਾ ਹੈ। ਅਸੀਂ ਲੰਗਰ ਇਸ ਕਰਕੇ ਭਗਵਾਨ ਸ਼ੰਕਰ ਲਗਾਉਂਦੇ ਹਾਂ, ਸਾਰੀ ਦੁਨੀਆ ਤੇ ਸ਼ਾਂਤੀ ਬਣੀ ਰਹੇ, ਸਾਰੀ ਦੁਨੀਆ ਖੁਸ਼ ਰਹੇ। ਬੋਲੋ ਸ਼ੰਕਰ ਭਗਵਾਨ ਕੀ ਜੈ।
ਹਾਂਜੀ, ਮੇਰਾ ਨਾਮ ਸੰਜੀਵ ਸੋਨੀ ਹੈ ਜੀ, ਲਵ ਪਲਾਈਵੁੱਡ ਐਂਡ ਗਲਾਸ ਹਾਊਸ ਤੋਂ, ਮਜੀਠਾ ਰੋਡ ਤੋਂ ਜੀ। ਤੇ ਹਰ ਸਾਲ ਅਸੀਂ ਤਾਂ ਖੁਸ਼ੀਆਂ ਦੇ ਲੰਗਰ ਬੜਾ ਖੁਸ਼ੀਆਂ ਮਨਾਉਂਦੇ ਆ ਜੀ, ਬੜੇ ਖੁਸ਼ੀਆਂ ਨਾਲ ਮਨਾਇਆ ਜਾਂਦਾ। ਦਿਨ ਤਿਉਹਾਰ ਆਪਣਾ ਸਾਡਾ ਜੀ ਆਪਣਾ ਖੁਸ਼ੀਆਂ ਦਾ ਤੇ ਬੜਾ ਧੂਮਧਾਮ ਮਨਾਉਂਦੇ ਆ ਜੀ ਆਪਣਾ ਤਿਉਹਾਰ ਆਪਾਂ, ਤੇ ਅੱਗੇ ਵੀ ਖੁਸ਼ੀਆਂ ਨਾਲ ਮਨਾਉਂਦੇ ਨੇ। ਭਗਵਾਨ ਸ਼ੰਕਰ ਇਹ ਜੀ ਰੱਖੇ ਵਧਾਈ ਰੱਖੇ।
ਕਿੰਨੇ ਸਾਲਾਂ ਤੋਂ ਲੰਗਰ ਲੱਗ?
ਹਰ ਸਾਲ ਲੱਗਦੇ ਲੰਗਰ ਸਾਡਾ, ਪੰਜ ਸਾਲ, ਛੇ ਸੱਤ ਸਾਲ ਹੋ ਗਏ ਹਨ ਲੰਗਰ ਲਾਉਂਦੇ ਆ।
ਸ਼ਿਵਰਾਤਰੀ ਦੇ ਵਿੱਚ?
ਸ਼ਿਵਰਾਤਰੀ ਦੇ ਸ਼ਿਵਰਾਤਰੀ ਦੇ ਮੌਕੇ ਤੇ ਲਾਈਦੇ ਲੰਗਰ।
ਲੰਗਰ ਦੇ ਵਿੱਚ ਕਿਹੜਾ ਕਿਹੜਾ ਪ੍ਰਸ਼ਾਦ ਬਣਾਇਆ ਜਾਏਗਾ?
ਉਹਦੀ ਪੂੜੀ ਛੋਲੇ, ਜੋ ਭਗਵਾਨ ਸ਼ੰਕਰ ਦੀ ਕਿਰਪਾ ਹੁੰਦੀ ਹੈ ਜੀ, ਉਹ ਲਾਈਦਾ ਜੀ। ਪੂੜੀ ਛੋਲੇ ਲਾਈਦੇ ਆ, ਆਈਸਕ੍ਰੀਮ ਦਾ ਲੰਗਰ ਹੁੰਦਾ ਤੇ ਤੇ ਬੜਾ ਪ੍ਰਸ਼ਾਦ ਬਣਾਇਆ ਜਾਂਦਾ ਜੀ।